ਤੇ ਜਦੋਂ ਦੋਵਾਂ ਪਾਸੇ ਤੰਬੂ ਲੱਗੇ ਤੇ ਅੱਗੇ ਤੰਬੂ ਜਹਾਂਗੀਰ ਬਾਦਸ਼ਾਹ ਦਾ ਤੇ ਪਿਛਲੇ ਬੰਨੇ ਤੰਬੂ ਸੱਚੇ ਪਾਤਸ਼ਾਹ ਸਾਹਿਬ ਹਜ਼ੂਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ। ਤੇ ਇੱਕ ਸਿੱਖ ਬਹੁਤ ਹੀ ਗਰੀਬ ਤੇ ਦਿਲ ਤੋਂ ਬਹੁਤ ਹੀ ਜ਼ਿਆਦਾ ਭਰਿਆ ਹੋਇਆ, ਉਸ ਦੇ ਹੱਥ ਦੇ ਵਿੱਚ ਦੋ ਸਿੱਕੇ, ਜਿਵੇਂ ਅੱਜ ਕੱਲ੍ਹ ਲਾ ਲਓ ਦੋ ਰੁਪਈਏ, ਤੇ ਉਹ ਆ ਕਰਕੇ ਸ਼ਾਹ ਜਹਾਂਗੀਰ ਬਾਦਸ਼ਾਹ ਦੇ ਪਾਸ ਚਲਾ ਗਿਆ। ਉਸ ਨੂੰ ਨਹੀਂ ਸੀ ਪਤਾ ਪਹਿਲੀ ਵਾਰੀ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨੇ ਸਨ। ਜਹਾਂਗੀਰ ਬਾਦਸ਼ਾਹ ਨੂੰ ਜਾ ਕਰਕੇ ਕਹਿਣ ਲੱਗਾ, ਦੋ ਸਿੱਕੇ ਰੱਖ ਕੇ ਕਹਿਣ ਲੱਗਾ, ਮਹਾਰਾਜ ਸੱਚੇ ਪਾਤਸ਼ਾਹ, ਮੈਨੂੰ ਮੁਕਤੀ ਦੀ ਦਾਤ ਬਖਸ਼ੋ, ਸੰਸਾਰ ਤੋਂ ਪਾਰ ਕਰੋ। ਮਹਾਰਾਜ ਮੈਨੂੰ ਨਾਮ ਦੀ ਦਾਤ ਬਖਸ਼ੋ, ਜੀਵਨ ਨੂੰ ਜਿਉਣ ਦੀ ਦਾਤ ਬਖਸ਼ੋ। ਜਹਾਂਗੀਰ ਬਾਦਸ਼ਾਹ ਸੋਚ ਕੇ ਬਹੁਤ ਹੈਰਾਨ ਹੋਇਆ ਤੇ ਸਿੱਖ ਨੂੰ ਕਹਿਣ ਲੱਗਾ, ਭਾਈ ਇਹ ਜਿਹੜਾ ਮੁਕਤੀ ਦੀ ਦਾਨ ਵਾਲਾ ਦਾਤਾ ਹੈ ਨਾ, ਇਹਦਾ ਜਿਹੜਾ ਤੰਬੂ ਲੱਗਾ ਹੋਇਆ ਉਹ ਅਗਲੇ ਬੰਨੇ ਲੱਗਾ ਹੋਇਆ। ਮੈਂ ਕੋਈ ਸੱਚਾ ਪਾਤਸ਼ਾਹ ਨਹੀਂ, ਮੈਂ ਤੇ ਬਾਦਸ਼ਾਹ ਹਾਂ। ਜੇ ਕੋਈ ਤੈਨੂੰ ਰਿਆਸਤ ਦਾ ਰਾਜਾ ਬਣਾਉਣਾ ਹੈ, ਕੋਈ ਪਟਵਾਰੀ ਬਣਾਉਣਾ ਹੈ ਜਾਂ ਕੋਈ ਨੌਕਰੀ ਦਿਵਾਉਣੀ ਹੈ, ਤੂੰ ਦੱਸ ਦੇ, ਮੈਂ ਇਹ ਕੰਮ ਤੇ ਤੇਰੇ ਕਰ ਸਕਦਾ। ਕਹਿਣ ਲੱਗਾ, ਪਰ ਤੈਨੂੰ ਮੁਕਤੀ ਨਹੀਂ ਮੈਂ ਦੇ ਸਕਦਾ। ਕਹਿਣ ਲੱਗਾ, ਜੀ ਠੀਕ ਹੈ। ਉਸਨੇ ਆਪਣੇ ਦੋ ਸਿੱਕੇ ਵੀ ਚੁੱਕ ਲਏ। ਇੰਨੀ ਬਹਾਦਰੀ, ਬਾਦਸ਼ਾਹ ਦੇ ਅੱਗੋਂ ਸਿੱਕੇ ਚੁੱਕ ਲਏ, ਹਿੰਦੁਸਤਾਨ ਦੇ ਬਾਦਸ਼ਾਹ ਦੇ ਅੱਗੋਂ। ਸੋਚ ਕੇ ਬਾਦਸ਼ਾਹ ਬੜਾ ਹੈਰਾਨ ਹੋਇਆ ਤੇ ਸਿੱਖ ਧੰਨ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵਾਲੇ ਤੰਬੂ ਵਿੱਚ ਚਲਾ ਗਿਆ। ਜਾ ਕਰਕੇ ਮਹਾਰਾਜ ਸਾਹਮਣੇ ਉਹੀ ਬੋਲ ਬੋਲੇ, ਮਹਾਰਾਜ ਸੰਸਾਰ ਨੂੰ ਸੰਸਾਰ ਵਿੱਚ ਵਿਚਰਦਿਆਂ ਬਹੁਤ ਸਮਾਂ ਹੋ ਗਿਆ ਹੈ, ਮਨ ਦੀ ਸ਼ਾਂਤੀ ਤੁਹਾਡੀ ਬਾਣੀ ਪੜ੍ਹ ਕੇ ਹੁੰਦੀ ਹੈ, ਸਾਨੂੰ ਮੁਕਤੀ ਦੀ ਦਾਤ ਬਖਸ਼ੋ, ਨਾਮ ਦੀ ਦਾਤ ਬਖਸ਼ੋ। ਤੇ ਮਹਾਰਾਜ ਸਾਹਿਬ ਜੀ ਨੇ ਵੇਖ ਕੇ ਹੈਰਾਨ ਹੋਏ ਤੇ ਪਿੱਛੇ ਬਾਦਸ਼ਾਹ ਚਲਿਆ ਆਇਆ। ਬਾਦਸ਼ਾਹ ਆ ਕਰਕੇ ਜਦ ਕਹਿਣ ਲੱਗਾ, ਮਹਾਰਾਜ ਕਹਿਣ ਲੱਗੇ, ਗੁਰਸਿੱਖਾ ਤੂੰ ਮੁਕਤ ਹੈ, ਤੈਨੂੰ ਨਾਮ ਦੀ ਵੀ ਦਾਤ ਬਖਸ਼ ਦਿੱਤੀ, ਤੈਨੂੰ ਦਾਨ ਬਖਸ਼ ਦਿੱਤਾ, ਸਾਰਾ ਕੁਝ ਤੈਨੂੰ ਮੁਕਤੀ ਝੋਲੀ ਵਿੱਚ ਪਾ ਦਿੱਤੀ। ਤੇ ਬਾਦਸ਼ਾਹ ਕਹਿਣ ਲੱਗਾ ਮਹਾਰਾਜ ਸਾਹਿਬ ਜੀ ਨੂੰ, ਮਹਾਰਾਜ ਹਜ਼ੂਰ ਪਾਤਸ਼ਾਹ ਸੱਚੇ ਪਾਤਸ਼ਾਹ ਜੀ, ਮੁਕਤੀ ਬੜੀ ਸਸਤੀ ਕਰ ਦਿੱਤੀ ਜੇ। ਕਹਿਣ ਲੱਗਾ, ਮੁਕਤੀ ਬੜੀ ਸਸਤੀ ਹੋ ਗਈ ਹੈ, ਦੋ ਸਿੱਕਿਆਂ ਦੇ ਵਿੱਚ ਮੁਕਤੀ ਮਿਲ ਗਈ।
ਕਹਿਣ ਲੱਗਾ, ਜੀ ਨਹੀਂ। ਮਹਾਰਾਜ ਕਹਿਣ ਲੱਗੇ, ਇਹ ਲੋਭ ਤੋਂ ਵੀ ਰਹਿਤ ਹੋਇਆ ਹੈ ਤੇ ਬਹਾਦਰੀ ਵੀ ਇਹਦੇ ਵਿੱਚ ਬੜੀ ਹੈ। ਕਹਿਣ ਲੱਗਾ, ਕਿਸ ਤਰ੍ਹਾਂ? ਕਹਿੰਦਾ, ਜਦੋਂ ਇਹਨੇ ਤੇਰੇ ਅੱਗੇ ਮੱਥਾ ਟੇਕਿਆ ਸੀ, ਜੇ ਇਸ ਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਤੇ ਤੂੰ ਇਸ ਨੂੰ ਪਟਵਾਰੀ ਬਣਾ ਸਕਦਾ ਸੈਂ, ਤੂੰ ਇਸ ਨੂੰ ਕਿਸੇ ਰਿਆਸਤ ਦਾ ਰਾਜਾ ਬਣਾ ਸਕਦਾ ਸੈਂ, ਕੋਈ ਨੌਕਰੀ ਦਵਾ ਸਕਦਾ ਸੈਂ, ਪਰ ਇਸ ਨੇ ਇਹ ਗੱਲ ਨਹੀਂ ਮੰਨੀ। ਕਹਿਣ ਲੱਗਾ, ਮੈਨੂੰ ਮੁਕਤੀ ਚਾਹੀਦੀ ਹੈ। ਕਹਿਣ ਲੱਗੇ, ਲਾਲਚ ਤੋਂ ਹੀ ਮੁਕਤ ਹੋਇਆ। ਤੇ ਦੂਸਰਾ, ਜਦੋਂ ਦੋ ਸਿੱਕੇ ਤੇਰੇ ਅੱਗੇ ਰੱਖੇ ਤੇ ਇੰਨੀ ਬਹਾਦਰੀ, ਸੱਚ ਦੀ ਕਮਾਈ ਦੀ ਇੰਨੀ ਬਹਾਦਰੀ, ਦੋ ਸਿੱਕੇ ਵੀ ਤੇਰੇ ਅੱਗੋਂ ਚੁੱਕ ਲਏ ਬਾਦਸ਼ਾਹ ਦੇ ਅੱਗੋਂ। ਸੁਣ ਕੇ ਬਾਦਸ਼ਾਹ ਵੀ ਬੜਾ ਹੈਰਾਨ ਹੋਇਆ। ਕਹਿਣ ਲੱਗੇ, ਮਹਾਰਾਜ, ਤੁਸੀਂ ਸੱਚੀ ਮੁੱਚੀ ਜਾਣੀ ਜਾਣ, ਤੁਸੀਂ ਸੱਚੀ ਮੁੱਚੀ।